Punjab Roadways ਦੇ ਵਿੱਚ ਦੋ ਹਜ਼ਾਰ ਪੱਚੀ ਦੇ ਵਿੱਚ ਘੱਟ ਤੋਂ ਘੱਟ ਜਿਹੜੀ ਛੇ ਸੌ ਦੇ ਕਰੀਬ ਬੱਸਾਂ ਪਾਉਣ ਦੀ ਸਾਡੀ ਪਾਲਿਸੀ ਆ। ਨਾਲ P R T C ਦੇ ਵਿੱਚ ਸਾਢੇ ਚਾਰ ਸੌ ਵੱਡੀਆਂ ਬੱਸਾਂ, ਸੌ ਮਿੱਡੀ ਬੱਸਾਂ, ਸਾਢੇ ਪੰਜ ਸੌ P R T C ਦੇ ਵਿੱਚ ਇਹ ਬੱਸਾਂ ਪੈਣੀਆਂ। ਉਹਦੇ ਵਾਸਤੇ ਪੰਜਾਬ ਸਰਕਾਰ ਤੋਂ ਬਜਟ ਮੰਗਾਂਗੇ। ਜਿੰਨਾ ਬਜਟ ਮਿਲੂਗਾ, ਫਿਰ ਉਹਦੇ ਅਨੁਸਾਰ ਬੱਸਾਂ ਪੈਣਗੀਆਂ। ਨਾਲ ਸਾਡੀਆਂ ਸਰਕਾਰੀ ਬੱਸਾਂ ਨੂੰ ਪਰਮਿਟ ਮਿਲਣਗੇ। ਨਾਲ ਜਿਹੜੇ ਬੇਰੁਜ਼ਗਾਰ ਨੌਜਵਾਨ ਨੇ, ਉਹਨਾਂ ਲਈ ਵੀ ਕਈ ਆਪਾਂ ਵੇਖਦੇ ਹਾਂ ਹਾਈਵੇ ਦੇ ਉੱਤੇ ਪਾਲਿਸੀ ਹੁੰਦੀ ਆ ਫਿਫਟੀ ਫਿਫਟੀ ਪਰਸੈਂਟ, ਪੰਜਾਹ ਪਰਸੈਂਟ ਸਰਕਾਰੀ ਪਰਮਿਟ ਤੇ ਪੰਜਾਹ ਪਰਸੈਂਟ ਪ੍ਰਾਈਵੇਟ ਨੂੰ ਦੇਣੇ ਹੁੰਦੇ ਆ। ਕਈ ਹਾਈਵੇਜ਼ 'ਤੇ ਹੁੰਦਾ ਆ ਸੱਠ ਚਾਲੀ, ਸੱਠ ਪਰਸੈਂਟ ਸਰਕਾਰ ਦੇ, ਚਾਲੀ ਪਰਸੈਂਟ ਜਿਹੜੇ ਉਹ ਪ੍ਰਾਈਵੇਟ ਨੂੰ ਦੇਣੇ ਹੁੰਦੇ ਆ। ਨਾਲ ਬੇਰੁਜ਼ਗਾਰ ਨੌਜਵਾਨਾਂ ਨੂੰ ਵੀ ਪਰਮਿਟ ਮਿਲਣਗੇ ਜਦੋਂ ਸਰਕਾਰੀ ਬੱਸਾਂ ਪੈਣਗੀਆਂ। ਦੋ ਹਜ਼ਾਰ ਪੱਚੀ ਦੇ ਵਿੱਚ ਨਵਾਂ ਸਾਲ ਚੜ੍ਹਿਆ, ਪਹਿਲਾਂ ਤਾਂ ਮੈਂ ਮੁਬਾਰਕਬਾਦ ਦਿੰਦਾ ਸਾਰਿਆਂ ਨੂੰ ਹੀ, ਸਮੂਹ ਪੰਜਾਬੀਆਂ ਨੂੰ, ਸਮੂਹ ਭਾਰਤੀਆਂ ਨੂੰ, ਵਿਦੇਸ਼ਾਂ 'ਚ ਵੱਸਦੇ ਐਨ ਆਰ ਆਈ ਭੈਣਾਂ ਭਰਾਵਾਂ ਨੂੰ, ਅਤੇ ਨਾਲ ਕਿ ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਦੇ ਹਾਂ ਕਿ ਆਉਣ ਵਾਲਾ ਸਮਾਂ ਜਿਹੜਾ ਉਹ ਹਰ ਪੰਜਾਬੀ ਲਈ, ਹਰ ਭਾਰਤੀ ਲਈ ਖੁਸ਼ੀਆਂ ਖੇੜਿਆਂ ਵਾਲਾ, ਤਰੱਕੀ ਵਾਲਾ। ਅੱਜ ਜਿੰਨੀਆਂ ਵੀ ਸਾਡੀਆਂ ਟਰਾਂਸਪੋਰਟ ਮਹਿਕਮੇ ਦੀਆਂ ਯੂਨੀਅਨਾਂ, ਭਾਵੇਂ ਰੈਗੂਲਰ ਬੰਦਿਆਂ ਦੀਆਂ, ਭਾਵੇਂ ਆਊਟਸੋਰਸ ਤੇ ਕੰਟਰੈਕਟ ਵਾਲਿਆਂ ਦੀਆਂ, P R T C, Punbus, Punjab Roadways, ਸਾਰੇ ਡਿਪਾਰਟਮੈਂਟਾਂ ਦੀਆਂ, ਸਾਰਿਆਂ ਨਾਲ ਖੁੱਲ੍ਹੀ ਵਿਚਾਰ ਚਰਚਾ ਹੋਈ ਆ। ਜਿੰਨੀਆਂ ਵੀ ਮੰਗਾਂ ਸਨ, ਉਹਨਾਂ 'ਤੇ ਬੜੇ ਠੰਡੇ ਤਰੀਕੇ ਦੇ ਨਾਲ ਬਹਿ ਕੇ ਵਿਚਾਰ ਚਰਚਾ ਹੋਈ ਆ ਅਤੇ ਜਿੰਨੇ ਉਹਨਾਂ ਦੇ ਜੈਨੂਅਨ ਮਸਲੇ ਆ, ਜਿਵੇਂ ਰੈਗੂਲਰ ਕਰਨ ਦੇ, ਕੰਟਰੈਕਟ ਤੋਂ ਰੈਗੂਲਰ ਕਰਨਾ, ਆਊਟਸੋਰਸ ਤੋਂ ਕੰਟਰੈਕਟ 'ਤੇ ਕਰਨਾ ਜਾਂ ਨਵੀਆਂ ਬੱਸਾਂ ਪਾਉਣੀਆਂ, ਉਹ ਸਾਰੇ ਮਸਲੇ ਜਿਹੜੇ ਆ ਉਹਨਾਂ 'ਤੇ ਖਰੜਾ ਤਿਆਰ ਕਰਾਂਗੇ, ਨੀਤੀ ਬਣਾ ਕੇ, ਅਤੇ ਇਹ ਸਾਰੇ ਸਾਥੀਆਂ ਦੇ ਜਿਹੜੇ ਮਸਲੇ ਆ, ਜੈਨੂਅਨ ਮਸਲੇ, ਉਹ ਛੇਤੀ ਤੋਂ ਛੇਤੀ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ।
ਮੁਲਾਜ਼ਮਾਂ ਦੀ ਸੰਤੁਸ਼ਟੀ ਹੋਈ ਅੱਜ ਦੀ ਮੀਟਿੰਗ ਤੋਂ?
ਬਿਲਕੁਲ, ਤੁਹਾਨੂੰ ਮੁਲਾਜ਼ਮ ਮਿਲੇ ਹੀ ਆ ਅਤੇ ਤੁਹਾਡੇ ਨਾਲ ਵੀ ਉਹਨਾਂ ਦੀ ਗੱਲਬਾਤ ਹੋਈ ਹੋਣੀ ਆ। ਅਫਸਰਾਂ ਦੀ ਜਿਹੜੀ ਅਤੇ ਨਾਲ ਸਾਡੇ ਮੁਲਾਜ਼ਮਾਂ ਦੀ ਲੋਬੀ ਆ, ਸਾਰਿਆਂ ਨੇ ਬਹਿ ਕੇ ਵਿਚਾਰ ਚਰਚਾ ਕੀਤੀ ਆ। ਮੈਂ ਵੀ ਸਾਰੀਆਂ ਵਿਚਾਰਾਂ ਸੁਣੀਆਂ ਅਤੇ ਜਲਦੀ ਜਿਹੜੀਆਂ ਇਹ ਗੱਲਾਂ ਆ, ਨਾਲ ਅਸੀਂ ਐਫ ਡੀ ਤੋਂ, ਨਾਲ ਸਰਕਾਰ ਤੋਂ, ਸਰਦਾਰ ਭਗਵੰਤ ਸਿੰਘ ਮਾਨ ਜੀ ਤੋਂ ਬਜਟ ਮੰਗਾਂਗੇ ਟਰਾਂਸਪੋਰਟ ਮਹਿਕਮੇ ਲਈ। ਨਵੀਆਂ ਬੱਸਾਂ ਪਾਉਣ ਦੀ ਸਾਡੀ ਜਿਹੜੀ ਵਿਚਾਰ ਆ, ਉਹ ਫਾਈਲ ਬਣਾ ਕੇ ਭੇਜਾਂਗੇ। Punjab Roadways ਦੇ ਵਿੱਚ ਦੋ ਹਜ਼ਾਰ ਪੱਚੀ ਦੇ ਵਿੱਚ ਘੱਟ ਤੋਂ ਘੱਟ ਜਿਹੜੀ ਛੇ ਸੌ ਦੇ ਕਰੀਬ ਬੱਸਾਂ ਪਾਉਣ ਦੀ ਸਾਡੀ ਪਾਲਿਸੀ ਆ। ਨਾਲ P R T C ਦੇ ਵਿੱਚ ਸਾਢੇ ਚਾਰ ਸੌ ਵੱਡੀਆਂ ਬੱਸਾਂ, ਸੌ ਮਿੱਡੀ ਬੱਸਾਂ, ਸਾਢੇ ਪੰਜ ਸੌ P R T C ਦੇ ਵਿੱਚ ਇਹ ਬੱਸਾਂ ਪੈਣੀਆਂ। ਉਹਦੇ ਵਾਸਤੇ ਪੰਜਾਬ ਸਰਕਾਰ ਤੋਂ ਬਜਟ ਮੰਗਾਂਗੇ। ਜਿੰਨਾ ਬਜਟ ਮਿਲੂਗਾ, ਫਿਰ ਉਹਦੇ ਅਨੁਸਾਰ ਬੱਸਾਂ ਪੈਣਗੀਆਂ। ਨਾਲ ਸਾਡੀਆਂ ਸਰਕਾਰੀ ਬੱਸਾਂ ਨੂੰ ਪਰਮਿਟ ਮਿਲਣਗੇ। ਨਾਲ ਜਿਹੜੇ ਬੇਰੁਜ਼ਗਾਰ ਨੌਜਵਾਨ ਨੇ, ਉਹਨਾਂ ਲਈ ਵੀ ਕਈ ਆਪਾਂ ਵੇਖਦੇ ਹਾਂ ਹਾਈਵੇ ਦੇ ਉੱਤੇ ਪਾਲਿਸੀ ਹੁੰਦੀ ਆ ਫਿਫਟੀ ਫਿਫਟੀ ਪਰਸੈਂਟ, ਪੰਜਾਹ ਪਰਸੈਂਟ ਸਰਕਾਰੀ ਪਰਮਿਟ ਤੇ ਪੰਜਾਹ ਪਰਸੈਂਟ ਪ੍ਰਾਈਵੇਟ ਨੂੰ ਦੇਣੇ ਹੁੰਦੇ ਆ। ਕਈ ਹਾਈਵੇਜ਼ 'ਤੇ ਹੁੰਦਾ ਆ ਸੱਠ ਚਾਲੀ, ਸੱਠ ਪਰਸੈਂਟ ਸਰਕਾਰ ਦੇ, ਚਾਲੀ ਪਰਸੈਂਟ ਜਿਹੜੇ ਉਹ ਪ੍ਰਾਈਵੇਟ ਨੂੰ ਦੇਣੇ ਹੁੰਦੇ ਆ। ਨਾਲ ਬੇਰੁਜ਼ਗਾਰ ਨੌਜਵਾਨਾਂ ਨੂੰ ਵੀ ਪਰਮਿਟ ਮਿਲਣਗੇ ਜਦੋਂ ਸਰਕਾਰੀ ਬੱਸਾਂ ਪੈਣਗੀਆਂ। ਦੋ ਹਜ਼ਾਰ ਪੱਚੀ ਦੇ ਵਿੱਚ ਨਵਾਂ ਸਾਲ ਚੜ੍ਹਿਆ, ਪਹਿਲਾਂ ਤਾਂ ਮੈਂ ਮੁਬਾਰਕਬਾਦ ਦਿੰਦਾ ਸਾਰਿਆਂ ਨੂੰ ਹੀ, ਸਮੂਹ ਪੰਜਾਬੀਆਂ ਨੂੰ, ਸਮੂਹ ਭਾਰਤੀਆਂ ਨੂੰ, ਵਿਦੇਸ਼ਾਂ 'ਚ ਵੱਸਦੇ ਐਨ ਆਰ ਆਈ ਭੈਣਾਂ ਭਰਾਵਾਂ ਨੂੰ, ਤੇ ਨਾਲ ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਦੇ ਹਾਂ ਕਿ ਆਉਣ ਵਾਲਾ ਸਮਾਂ ਜਿਹੜਾ ਉਹ ਹਰ ਪੰਜਾਬੀ ਲਈ, ਹਰ ਭਾਰਤੀ ਲਈ ਖੁਸ਼ੀਆਂ ਖੇੜਿਆਂ ਵਾਲਾ, ਤਰੱਕੀ ਵਾਲਾ।
ਰੇਸ਼ਮ ਸਿੰਘ ਨਾ ਬਾਹਰ ਕਹਿ ਕੇ ਗਏ ਨੇ, ਕਹਿੰਦੇ ਅਸੀਂ ਨਾ ਹੜਤਾਲ ਕਰਨ ਜਾ ਰਹੇ ਹਾਂ ਤਿੰਨ ਦਿਨ ਤੱਕ, ਕਹਿੰਦੇ ਜੀ ਡਿਪੂ ਵੀ ਬੰਦ ਰੱਖੇ ਜਾਣਗੇ ਔਰ ਸੱਤ ਤਰੀਕ ਨੂੰ ਮੁੱਖ ਮੰਤਰੀ ਦੀ ਕੋਠੀ ਘੇਰੀ ਜਾਏਗੀ। ਕਹਿੰਦੇ ਸਾਡੀ ਡਿਮਾਂਡ ਨਹੀਂ ਸੁਣੀ ਗਈ, ਬਾਕੀ ਯੂਨੀਅਨਾਂ ਦੀ ਡਿਮਾਂਡਾਂ ਸੁਣੀਆਂ ਗਈਆਂ।
ਦੇਖੋ, ਸਾਰਿਆਂ ਦੀਆਂ ਡਿਮਾਂਡਾਂ ਸੁਣੀਆਂ ਗਈਆਂ ਵਾ। ਜੇ ਕੋਈ ਇੱਕ ਇਕੱਲੀ ਯੂਨੀਅਨ ਕਹੀ ਜਾਵੇ ਵੀ ਸਾਡੀ ਨਹੀਂ ਡਿਮਾਂਡ ਸੁਣੀ ਗਈ, ਇੱਥੇ ਹੁਣ ਚੌਦਾਂ ਪੰਦਰਾਂ ਯੂਨੀਅਨਾਂ ਬੈਠੀਆਂ ਸਾਰੇ ਡਿਪਾਰਟਮੈਂਟਾਂ ਦੀਆਂ, ਸਾਰਿਆਂ ਦੀਆਂ ਗੱਲਾਂ ਸੁਣੀਆਂ ਤੇ ਲਗਭਗ ਚਾਰ ਘੰਟੇ ਦੇ ਕਰੀਬ ਮੀਟਿੰਗ ਹੋਈ ਆ। ਚਾਰ ਘੰਟੇ ਗੱਲਾਂ ਚੱਲਦੀਆਂ ਰਹੀਆਂ ਤੇ ਜੇ ਫਿਰ ਵੀ ਕੋਈ ਕਵੇ ਵੀ ਸਾਡੀ ਨਹੀਂ ਕੋਈ ਮੰਗ ਸੁਣੀ ਗਈ, ਜਿਹੜੀਆਂ ਮੰਗਾਂ ਪੂਰੀਆਂ ਹੀ ਨਹੀਂ ਹੋ ਸਕਦੀਆਂ ਆਪਾਂ ਉਹ ਮੰਗਾਂ ਰੱਖੀ ਜਾਈਏ ਤੇ ਉਹ ਤੇ ਕਿਤੇ ਨਾ ਕਿਤੇ ਫਿਰ ਜਾਣ ਕੇ ਕਹਿਣ ਵਾਲੀ ਗੱਲ ਹੈ ਨਾ ਵੀ ਤੇਰੇ ਖਾਂਦੇ ਦੀ ਦਾੜੀ ਹਿਲਦੀ ਮੈਂ ਨਹੀਂ ਤੇਰੇ ਵਸਣਾ, ਉਹ ਗੱਲ ਬਣ ਜਾਂਦੀ ਆ। ਤੇ ਮੰਗਾਂ ਜਿਹੜੀਆਂ ਜੈਨੂਅਨ ਉਹ ਤੇ ਹੱਲ ਕਰਨੀਆਂ ਕਰਨੀਆਂ।
ਲੋੜ ਪਈ ਦੁਬਾਰਾ ਮੀਟਿੰਗ ਕਰ ਲਵਾਂਗੇ?
ਬਿਲਕੁਲ, ਜਦੋਂ ਕਹਿਣ ਮੈਂ ਤਾਂ ਮੀਟਿੰਗ ਲਈ ਚੌਵੀ ਘੰਟੇ ਤੀਹ ਦਿਨ ਜਦੋਂ ਵੀ ਕਹਿਣ ਆਪਾਂ ਮੀਟਿੰਗ ਕਰਾਂਗੇ ਤੇ ਜਿਹੜੇ ਜੈਨੂਅਨ ਗੱਲਾਂ ਨੇ, ਜੈਨੂਅਨ ਮਸਲੇ, ਉਹ ਹੱਲ ਵੀ ਹੋਣਗੇ।
ਠੀਕ ਹੈ, thank you.
ਧੰਨਵਾਦ, ਧੰਨਵਾਦ।
ਦੇਖੋ, ਮੀਟਿੰਗ ਲਗਭਗ ਢਾਈ ਘੰਟੇ ਚੱਲੀ ਹੈ। ਬਹੁਤ ਬੁਰਾ ਹਾਲ ਸੀ Punjab Roadways ਦਾ। ਸਾਡੇ ਜਿਹੜੇ ਪੰਜਾਬ ਦੇ ਵਿੱਚ ਪਹਿਲੀ ਵਾਰ ਹੈ ਵੀ ਇੰਨੀਆਂ ਬੱਸਾਂ, ਚੌਵੀ ਸੌ ਸੱਤ ਦਾ ਫਲੀਟ ਆ ਸਾਡਾ, ਜਿਹਦੇ ਨਾਲ ਸਾਡੇ ਟਾਈਮ ਟੇਬਲ ਵੀ, ਅਸੀਂ ਟੈਕਸ ਵੀ ਉਹਦੇ ਹਿਸਾਬ ਨਾਲ ਦਿੰਦੇ ਹਾਂ, ਪਰ ਸਾਡੀ ਜਿਹੜੀ ਉਹ ਬੱਸਾਂ ਜਿਹੜੀਆਂ ਹੈਗੀਆਂ ਉਹ ਲਗਭਗ ਇੱਕ ਹਜ਼ਾਰ ਦੇ ਲਗਭਗ ਚੱਲਦੀ ਬੱਸ, ਸੋਲਾਂ ਸੌ ਬੱਸ ਰਹਿ ਗਈ ਸਾਰੀ। ਤੇ ਇਸ ਗੱਲ ਦਾ ਬਹੁਤ ਲੋਕਾਂ ਦੇ ਵਿੱਚ ਇਸ ਗੱਲ ਦੀ ਭਗਦੜ ਮੱਚੀ ਸੀ। ਚਾਰ ਚਾਰ ਟਾਈਮਾਂ ਦੇ ਵਿੱਚੋਂ ਦੋ ਦੋ ਟਾਈਮ, ਇੱਕ ਇੱਕ ਟਾਈਮ ਮਸਾਂ ਕਵਰ ਹੁੰਦਾ ਸੀ। ਸਾਡੇ ਮੁਲਾਜ਼ਮਾਂ ਨਾਲ ਝਗੜੇ ਹੁੰਦੇ ਸੀ। ਅੱਜ ਬੜਾ ਡਿਟੇਲ ਦੇ ਨਾਲ ਇਸ ਗੱਲ ਦੇ ਉੱਤੇ ਮੰਤਰੀ ਸਾਹਿਬ ਨੇ ਵਿਸ਼ਵਾਸ ਦਵਾਇਆ ਵੀ ਅਸੀਂ ਛੇ ਸੌ ਬੱਸ ਬਹੁਤ ਜਲਦੀ ਪਾ ਰਹੇ ਹਾਂ। ਔਰ ਦੂਜਾ ਮਸਲਾ ਸੀ ਸਾਡਾ, ਸਾਡੀਆਂ ਪ੍ਰਮੋਸ਼ਨਾਂ ਪਿਛਲੇ ਲਗਭਗ ਸਾਲ ਡੇਢ ਸਾਲ ਤੋਂ ਪ੍ਰਮੋਸ਼ਨਾਂ ਬੜਾ, ਉਹਦੇ ਬਾਅਦ ਅਸੀਂ ਧਰਨੇ ਮੁਜ਼ਾਹਰੇ ਵੀ ਕੀਤੇ ਆ, ਤਿੰਨ ਡਾਇਰੈਕਟਰ ਵੀ ਬਦਲ ਗਏ ਆ, ਪਰ ਉਹ ਪ੍ਰਮੋਸ਼ਨਾਂ ਨਹੀਂ ਹੋ ਰਹੀਆਂ ਸੀ। ਅੱਜ ਮੰਤਰੀ ਸਾਹਿਬ ਨੇ ਵਿਸ਼ਵਾਸ ਦਵਾਇਆ, ਪ੍ਰਮੁੱਖ ਸਕੱਤਰ ਨੇ ਵੀ ਵਿਸ਼ਵਾਸ ਦਵਾਇਆ ਵੀ ਅੱਜ ਜਨਵਰੀ ਜਨਵਰੀ ਦੇ ਮਹੀਨੇ ਦੇ ਵਿੱਚ ਤੁਹਾਡੀਆਂ ਸਾਰੀਆਂ ਹੀ ਪ੍ਰਮੋਸ਼ਨਾਂ ਕਰ ਦਿੱਤੀਆਂ ਜਾਣਗੀਆਂ। ਦੂਜੀ ਗੱਲ ਸੀ ਇਹ ਠੇਕੇ ਵਾਲੇ ਮੁਲਾਜ਼ਮ ਹੈ, ਠੇਕੇ ਵਾਲੇ ਮੁਲਾਜ਼ਮ ਤੇ ਜਿਹੜੇ ਆਊਟਸੋਰਸ ਵਾਲੇ ਮੁਲਾਜ਼ਮ ਹੈ ਉਹਨਾਂ ਨੂੰ ਕੰਟਰੈਕਟ ਤੇ ਕਰਨ ਦਾ ਤੇ ਕੰਟਰੈਕਟ ਵਾਲਿਆਂ ਨੂੰ ਰੈਗੂਲਰ ਮੁਲਾਜ਼ਮ ਕਰਨ ਦਾ, ਉਹ ਅੱਜ ਇਸ ਗੱਲ ਦੇ ਉੱਤੇ ਵੀ ਡਿਟੇਲ ਨਾਲ ਗੱਲ ਹੋਈ ਹੈ। ਉਹਨਾਂ ਨੇ ਕਿਹਾ ਵੀ ਅਸੀਂ ਤੁਹਾਡੇ ਵਾਸਤੇ ਸਿਰਫ ਰੋਡਵੇਜ ਵਾਸਤੇ, Punbus ਦੇ ਵਾਸਤੇ ਸਰਕਾਰ ਦੇ ਕੋਲੋਂ, ਸਰਕਾਰ ਦਾ ਭਾਵੇਂ ਦਸ ਸਾਲ ਬਾਅਦ ਪੱਕੇ ਕਰਨ ਦਾ ਫੈਸਲਾ ਸੀ, ਪਰ ਉਹਨਾਂ ਨੇ ਕਿਹਾ ਅੱਠ ਸਾਲ ਬਾਅਦ ਜਿਹੜੇ ਮੁਲਾਜ਼ਮ ਉਹਦੇ ਵਿੱਚ ਆਉਣਗੇ ਉਹਨਾਂ ਨੂੰ ਅਸੀਂ ਬੜੀ ਜਲਦੀ, ਜਿਹੜੇ ਉਹ ਬਾਇਓਡਾਟਾ ਤਿਆਰ ਕਰ ਰਹੇ ਹੈ, ਉਹਨਾਂ ਨੇ ਪੰਦਰਾਂ ਤਰੀਕ ਦਿੱਤੀ ਹੈ ਕਿ ਵੀ ਪੰਦਰਾਂ ਤਰੀਕ ਨੂੰ ਆ ਕੇ ਤੁਸੀਂ ਸਾਰਾ ਕੁਝ ਦੇਖ ਲਓ ਵੀ ਅਸੀਂ ਉਹਦੇ 'ਚ ਕੀ ਕਰ ਰਹੇ ਹਾਂ। ਉਹ ਤੋਂ ਬਾਅਦ ਅਸੀਂ ਬੜੀ ਜਲਦੀ ਜਿਹੜੀ ਉਹ ਫਾਈਲ ਮੁੱਖ ਮੰਤਰੀ ਤੋਂ ਕਲੀਅਰ ਕਰਾ ਕੇ ਅਸੀਂ ਜਿਹੜੇ ਉਹ Punbus ਦੇ ਵਿੱਚ ਮੁਲਾਜ਼ਮ ਠੇਕੇ 'ਤੇ ਕੰਮ ਕਰਦੇ ਉਹਨਾਂ ਨੂੰ ਪੱਕਾ ਵੀ ਕਰਾਂਗੇ ਤੇ ਜਿਹੜੇ ਆਊਟਸੋਰਸ 'ਤੇ ਕੰਮ ਕਰਦੇ ਉਹਨਾਂ ਨੂੰ ਕੰਟਰੈਕਟ ਦੇ ਵਿੱਚ ਵੀ ਕਰਾਂਗੇ। ਇਸੇ ਤਰ੍ਹਾਂ ਮ੍ਰਿਤਕ ਕਰਮਚਾਰੀਆਂ ਦੇ ਵਾਰਸਾਂ ਨੂੰ ਨੌਕਰੀ ਦੇਣ ਦੀ ਗੱਲ ਸੀ, ਉਹ ਵੀ ਉਹਨਾਂ ਨੇ ਕਿਹਾ ਵੀ ਬਹੁਤ ਜਲਦੀ। ਮੇਰਾ ਕਹਿਣ ਤੋਂ ਭਾਵ ਕਿ ਜਿਹੜੀ ਅੱਜ ਦੀ ਮੀਟਿੰਗ ਹੈ ਅੱਜ ਦੀ ਮੀਟਿੰਗ ਦੇ ਵਿੱਚ ਜੇ ਅਸੀਂ ਕਹੀਏ ਵੀ ਅਸੀਂ ਬਹੁਤ ਕੁਝ ਲੈ ਕੇ ਆਏ ਹਾਂ, ਭਰੋਸਾ ਲੈ ਕੇ ਆਏ ਹਾਂ, ਬਹੁਤ ਤਕੜਾ ਭਰੋਸਾ ਦਿੱਤਾ ਉਹਨਾਂ ਨੇ, ਟਰਾਂਸਪੋਰਟ ਮੰਤਰੀ ਵੱਲੋਂ ਵੀ ਤੇ ਪ੍ਰਮੁੱਖ ਸਕੱਤਰ ਵੱਲੋਂ ਵੀ ਭਰੋਸਾ ਬਹੁਤ ਦਿੱਤਾ। ਅਸੀਂ ਸੋਲਾਂ ਤਰੀਕ ਤੋਂ, ਸੋਲਾਂ ਜਨਵਰੀ ਤੋਂ ਵੀਹ ਜਨਵਰੀ ਦੇ ਵਿੱਚ ਵਿੱਚ ਅਸੀਂ ਆਪਦੀ ਐਕਸ਼ਨ ਕਮੇਟੀ ਦੀ ਮੀਟਿੰਗ ਅਸੀਂ ਕਰ ਰਹੇ ਹਾਂ। ਜਿਹੜੇ ਅੱਜ ਫੈਸਲੇ ਹੋਏ ਆ, ਉਹਨਾਂ ਨੂੰ ਕਿਵੇਂ ਗਾਂਹ ਬੂਰ ਪਵੇ, ਉਹਦੇ ਬਾਰੇ ਅਸੀਂ ਸੋਲਾਂ ਤੋਂ ਵੀਹ ਦੇ ਵਿੱਚ ਕੋਈ ਐਕਸ਼ਨ ਕਮੇਟੀ ਦੀ ਮੀਟਿੰਗ ਸੱਦਣੀ ਹੈ ਤੇ ਉਸ ਮੀਟਿੰਗ ਦੇ ਵਿੱਚ ਫੈਸਲਾ ਕਰਾਂਗੇ। ਅੱਜ ਅਸੀਂ ਫਿਲਹਾਲ ਜਿਹੜਾ ਚਾਰ ਜਨਵਰੀ ਨੂੰ ਅਸੀਂ ਟਰਾਂਸਪੋਰਟ ਮੰਤਰੀ ਦੇ ਸ਼ਹਿਰ ਪੱਟੀ ਦੇ ਵਿੱਚ ਧਰਨਾ ਦੇਣ ਜਾਣਾ ਸੀ, ਉਹ ਅੱਜ ਅਸੀਂ ਐਕਸ਼ਨ ਕਮੇਟੀ ਨੇ ਫੈਸਲਾ ਕੀਤਾ ਕਿ ਕਿਉਂਕਿ ਡਿਮਾਂਡਾਂ ਦੇ ਉੱਤੇ ਗੱਲ ਬੜੀ ਡਿਟੇਲ ਨਾਲ ਢਾਈ ਘੰਟੇ ਗੱਲ ਚੱਲਦੀ ਰਹੀ ਹੈ, ਬਹੁਤ ਵਧੀਆ ਗੱਲ ਹੋਈ ਹੈ, ਭਰੋਸੇ ਬਹੁਤ ਵਧੀਆ ਮਿਲੇ ਆ, ਪਰ ਉਹ ਭਰੋਸਿਆਂ ਨੂੰ ਬੂਰ ਕਦੋਂ ਪੈਂਦਾ ਉਹ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੂਗਾ ਵੀ ਜਦੋਂ ਅਮਲ ਦੇ ਵਿੱਚ ਕੁਝ ਆਊਗਾ। ਸਾਨੂੰ ਸਰਕਾਰਾਂ ਦੇ ਉੱਤੇ ਬਹੁਤੀ ਝਾਕ ਨਹੀਂ ਗੀ, ਕਿਉਂਕਿ ਪਿਛਲੇ ਸਮੇਂ 'ਚ ਸਾਡਾ ਮੁੱਖ ਮੰਤਰੀ ਅੱਠ ਮੀਟਿੰਗਾਂ ਦੇ ਕੇ ਸਾਂਝੇ ਫਰੰਟ ਨੂੰ ਤੇ ਇੱਕ ਵੀ ਮੀਟਿੰਗ ਨਹੀਂ ਕੀਤੀ, ਤੇ ਉਹ ਨਾ ਉਹਦੇ ਤੇ ਕੀ ਆਸ ਕੀਤੀ ਜਾਵੇ। ਜਲੰਧਰ ਜਿਹੜੀ ਮੀਟਿੰਗ ਕੀਤੀ ਸੀ, ਉਹਨੇ ਬੜਾ ਭਰੋਸੇ ਨਾਲ ਸਭ ਕੁਝ ਕਿਹਾ ਸੀਗਾ ਕਿ ਮੈਂ ਤਾਂ ਜੀ ਬਸ ਤੁਹਾਡੇ ਚੋਂ ਹੀ ਹਾਂ, ਮੈਂ ਆਪ ਮਾਸਟਰ ਦਾ ਪੁੱਤ ਹਾਂ, ਮੈਂ ਆਪ ਚਾਹੁੰਦਾ ਮੇਰੀ ਮਾਂ ਵੀ ਪੈਨਸ਼ਨ ਲੈਂਦੀ ਹੈ, ਤੁਹਾਡੀਆਂ ਪੈਨਸ਼ਨਾਂ ਵੀ ਵਧਣ, ਤੁਹਾਡੀਆਂ ਤਨਖਾਹਾਂ ਵੀ ਵਧਣ, ਪਰ ਉਦੋਂ ਬਾਅਦ ਉਹਨੇ ਕੋਈ ਮੀਟਿੰਗ ਕਰਨ ਦੀ ਲੋੜ ਵੀ ਨਹੀਂ ਸਮਝੀ। ਅਸੀਂ ਅੱਜ ਕਿਉਂਕਿ ਸਾਨੂੰ ਇਸ ਗੱਲ ਦਾ ਤਾਂ
ਨਾਲ ਜਿਹੜੇ ਧਰਨੇ ਮੁਜ਼ਾਹਰੇ ਸਾਰੇ ਟਾਲ ਦਿੱਤੇ ਗਏ ਨੇ ਜੀ।
ਵੇਖੋ ਜੀ, ਸਾਰੇ ਧਰਨੇ ਮੁਜ਼ਾਹਰੇ ਨਹੀਂ, ਸਿਰਫ ਧਰਨਾ ਚਾਰ ਤਰੀਕ ਦਾ ਸੀ, ਚਾਰ ਤਰੀਕ ਦਾ ਧਰਨਾ ਸੀ, ਚਾਰ ਤਰੀਕ ਦਾ ਧਰਨਾ। ਅਸੀਂ ਰੈਲੀਆਂ ਵੇਖੋ ਬਕਾਇਦਾ ਨੌ ਤੋਂ ਤੇਰਾਂ ਦਸੰਬਰ ਦੇ ਵਿੱਚ ਸਾਰੇ ਪੰਜਾਬ ਦੇ ਵਿੱਚ ਅਠਾਰਾਂ ਡਿਪੋਂ 'ਚ ਗੇਟ ਰੈਲੀਆਂ ਕਰਕੇ ਆਏ। ਅੱਜ ਫੇਰ ਦੋ ਜਨਵਰੀ ਨੂੰ ਸਾਰੇ ਪੰਜਾਬ ਦੇ ਵਿੱਚ ਅਠਾਰਾਂ ਡਿਪੋ ਤੇ ਗੇਟ ਰੈਲੀਆਂ ਸੀ। ਅੱਜ ਅਸੀਂ ਫੇਰ ਸਾਰੇ ਪੰਜਾਬ ਦੇ ਵਿੱਚ ਗੇਟ ਰੈਲੀਆਂ ਕੀਤੀਆਂ ਅਠਾਰਾਂ ਡਿਪੋਆਂ ਦੇ ਵਿੱਚ। ਹੁਣ ਉਸ ਤੋਂ ਬਾਅਦ ਚਾਰ ਤਰੀਕ ਦਾ ਧਰਨਾ ਸੀ, ਉਹਦਾ ਐਕਸ਼ਨ ਸੀ, ਉਹ ਅਸੀਂ ਫਿਲਹਾਲ ਮੁਲਤਵੀ ਕੀਤਾ। ਆਉਣ ਵਾਲੇ ਸਮੇਂ ਦੇ ਵਿੱਚ ਸੋਲਾਂ ਜਨਵਰੀ ਤੋਂ ਵੀਹ ਜਨਵਰੀ ਦੇ ਵਿੱਚ ਐਕਸ਼ਨ ਕਮੇਟੀ ਦੀ ਕੋਈ ਮੀਟਿੰਗ ਕਰਾਂਗੇ। ਜੇ ਸਰਕਾਰ ਨੇ ਇਹ ਜਿਹੜੇ ਅੱਜ ਫੈਸਲੇ ਹੋਏ ਆ ਉਹਨਾਂ ਨੂੰ ਕੋਈ ਅਮਲੀ ਜਾਨਾ ਜਾਮਾ ਨਾ ਪਹਿਨਾਇਆ ਤੇ ਫਿਰ ਅਸੀਂ ਮਜਬੂਰ ਹੋਵਾਂਗੇ ਦੁਬਾਰਾ ਫੇਰ ਦੁਬਾਰਾ ਫੇਰ ਕੋਈ ਮੀਟਿੰਗ ਕਰ ਮੀਟਿੰਗ ਦੇ ਵਿੱਚ ਕੋਈ ਸਖਤ ਫੈਸਲਾ ਲੈਣ ਵਾਸਤੇ। ਉਹਦੀ ਫਿਰ ਜ਼ਿੰਮੇਵਾਰੀ ਜਾਂਦਾ ਜਿਹੜੇ ਅੱਜ ਮੀਟਿੰਗ 'ਚ ਹਾਜ਼ਰ ਸੀ, ਟਰਾਂਸਪੋਰਟ ਮੰਤਰੀ ਹਾਜ਼ਰ ਸੀ, ਪ੍ਰਮੁੱਖ ਸਕੱਤਰ ਹਾਜ਼ਰ ਸੀ, ਡਾਇਰੈਕਟਰ ਹਾਜ਼ਰ ਸੀ, ਉਹ ਜ਼ਿੰਮੇਵਾਰ ਹੋਣਗੇ, ਸਾਡੀ ਕੋਈ ਜ਼ਿੰਮੇਵਾਰੀ ਨਹੀਂ ਹੁੰਦੀ। ਜੇਕਰ ਕੋਈ ਮਹਿਕਮੇ ਨੂੰ ਨੁਕਸਾਨ ਵੀ ਪਹੁੰਚਦਾ, ਲੋਕਾਂ ਨੂੰ ਵੀ ਕੋਈ ਤਕਲੀਫ ਪਹੁੰਚਦੀ ਹੈ, ਤੇ ਅਸੀਂ ਉਹਦੀ ਅਗਾਊਂ ਮਾਫੀ ਮੰਗਦੇ ਹਾਂ। ਤੇ ਅਸੀਂ ਚਾਹੁੰਦੇ ਹਾਂ ਤੇ ਵੀ ਸਰਕਾਰ ਜਿਹੜੇ ਮਹਿਕਮੇ ਦੇ ਅੱਜ ਅਫਸਰ ਬੈਠੇ ਆ, ਟਰਾਂਸਪੋਰਟ ਮੰਤਰੀ ਬੈਠਾ, ਜਿਵੇਂ ਉਹਨਾਂ ਨੇ ਵਾਅਦੇ ਕੀਤੇ ਆ, ਇਹਨਾਂ ਨੂੰ ਉਸੇ ਤਰ੍ਹਾਂ ਹੀ ਉਹ ਅਮਲੀ ਜਾਮਾ ਜਾਮਾ ਪਹਿਨਾਉਣ।
ਨੌ ਤੋਂ ਜਿਹੜੀ ਤੇਰਾਂ ਵਾਲੀ ਗੇਟ ਰੈਲਿੰਗ ਸੀ ਉਹ ਵੀ ਟਾਲਤੀਆਂ ਜੀ?
ਨਹੀਂ ਜੀ, ਨੌ ਕਰਕੇ ਆਏ ਹਾਂ,
ਕਰਕੇ ਆਏ ਜੀ।
ਓਕੇ, ਹਾਂ ਠੀਕ ਹੈ, ਠੀਕ
ਨੌ ਤਰੀਕ ਤੋਂ ਤੇਰਾਂ ਦਸੰਬਰ ਤੱਕ ਜਿਹੜੀਆਂ ਗੇਟ ਰੈਲੀਆਂ ਕਰਕੇ ਆਏ ਹਾਂ, ਬੜੀਆਂ ਪੰਜਾਬ ਦੇ ਵਿੱਚ ਅਠਾਰਾਂ ਡਿਪੂਆਂ ਦੇ ਵਿੱਚ ਪੂਰੀਆਂ ਭਰਵੀਆਂ ਗੇਟ ਰੈਲੀਆਂ ਹੋਈਆਂ।
ਠੀਕ ਹੈ ਜੀ, ਠੀਕ ਹੈ।
ਸਾਡੇ ਐਕਸ਼ਨ ਕਮੇਟੀ ਦੇ ਮੈਂਬਰਾਂ ਨੇ ਸਾਰੇ ਜਗ੍ਹਾ ਦੇ ਉੱਤੇ ਜਾ ਕੇ ਉਹ ਗੇਟ ਰੈਲੀਆਂ ਕਰਾਈਆਂ, ਬਹੁਤ ਵਧੀਆ।
ਜਿਹੜੀਆਂ ਸਪੈਸ਼ਲ ਬੱਸਾਂ ਚੱਲਦੀਆਂ ਸੀ, ਉਹਨਾਂ ਦੀ ਵੀ ਗੱਲ ਹੋਈ ਹੈ ਵੀ ਸਪੈਸ਼ਲ ਬੱਸਾਂ ਬਹੁਤ ਚੱਲ ਰਹੀਆਂ, ਦੋ ਪਾਸੇ ਨੂੰ ਖੋਰਾ ਲਾ ਰਹੀਆਂ, ਪੀਆਰਟੀਸੀ ਔਰ Punjab Roadways ਨੂੰ ਵੀ ਖੋਰਾ ਲਾਉਂਦੀਆਂ ਤੇ ਨੰਬਰ ਦੋ ਤੇ ਉਹ ਟੈਕਸ ਵੀ ਕੋਈ ਨਹੀਂ ਦਿੰਦੀਆਂ, ਸਾਰੇ ਸਾਰੇ ਪੈਸੇ ਆਪਣੀ ਜੇਬਾਂ 'ਚ ਪਾਉਂਦੀਆਂ। ਉਹ ਅਸੀਂ ਮਤਲਬ ਇਹਨਾਂ ਨੂੰ ਦੱਸਿਆ ਵੀ ਕਿਹੜੀ ਕਿਹੜੀ ਰੂਟਾਂ ਤੇ ਚੱਲ ਰਹੇ ਆ। ਉਹ ਵੀ ਐਸਟੀਸੀ ਨੂੰ ਮਤਲਬ ਹਦਾਇਤਾਂ ਕੀਤੀਆਂ ਮੰਤਰੀ ਜੀ ਨੇ ਵੀ ਉਹ ਫਟਾਫਟ ਸਾਰੀਆਂ ਗੱਡੀਆਂ ਜਿਹੜੀਆਂ ਉਹ ਬੰਦ ਕੀਤੀਆਂ ਜਾਣ।